ਦੋਸਤੋ, ਆਪਰੇਸ਼ਨ ਬਲੂ ਸਟਾਰ, ਸਾਕਾ ਨੀਲਾ ਤਾਰਾ, ਜੋ ਸਿੱਖ ਇਤਿਹਾਸ ਦੇ ਵਿੱਚ ਖੂਨ ਦੇ ਇੱਕ ਐਸੇ ਦਰਿਆ ਨਾਲ ਲਿਖਿਆ ਗਿਆ ਕਿ ਉਹ ਦਰਦਨਾਕ ਕਾਂਡ ਸਿੱਖਾਂ ਦੇ ਮਾਨਸਿਕਤਾ ਦੇ ਵਿੱਚੋਂ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਆਪਰੇਸ਼ਨ ਬਲੂ ਸਟਾਰ ਬਾਰੇ ਤਾਂ ਬੱਚਾ ਬੱਚਾ ਜਾਣਦਾ ਹੈ, ਪਰ ਸਰਕਾਰ ਵੱਲੋਂ ਇੱਕ ਹੋਰ ਆਪਰੇਸ਼ਨ ਚਲਾਇਆ ਗਿਆ ਸੀ, ਜਿਸ ਦੇ ਤਹਿਤ ਇਹ ਸਕੀਮ ਬਣਾਈ ਗਈ ਸੀ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਦਰਬਾਰ ਸਾਹਿਬ ਦੇ ਅੰਦਰੋਂ ਹੀ ਅਗਵਾ ਕਰਕੇ ਚੁੱਕ ਲਿਆ ਜਾਵੇ ਜਾਂ ਫਿਰ ਉਹਨਾਂ ਨੂੰ ਬਿਨਾਂ ਕਿਸੇ ਨੂੰ ਭਿਣਕ ਲੱਗੀ ਉੱਥੇ ਹੀ ਖਤਮ ਕਰ ਦਿੱਤਾ ਜਾਵੇ, ਜਿਸ ਦੇ ਲਈ ਸਰਕਾਰ ਨੇ ਇਜ਼ਰਾਈਲ ਦੇ ਕਮਾਂਡੋਆਂ ਨੂੰ ਟ੍ਰੇਨਿੰਗ ਵੀ ਦਿੱਤੀ ਸੀ, ਬਿਲਕੁਲ ਉਸੇ ਤਰਜ਼ ਤੇ ਜਿਵੇਂ ਅਮਰੀਕਾ ਨੇ ਓਸਾਮਾ ਬਿਨ ਲਾਦੇਨ ਨੂੰ ਘਰ ਦੇ ਅੰਦਰ ਸੁੱਤੇ ਪਏ ਨੂੰ ਮਾਰ ਦਿੱਤਾ ਸੀ। ਇਸ ਆਪਰੇਸ਼ਨ ਦਾ ਨਾਮ ਰੱਖਿਆ ਗਿਆ ਸੀ ਆਪਰੇਸ਼ਨ ਸਨਡਾਊਨ, ਭਾਵ ਸੂਰਜ ਨੂੰ ਡੋਬਣਾ। ਭਾਵੇਂ ਕਿ ਇਹ ਪੂਰੀ ਕਾਰਵਾਈ ਕਦੇ ਵੀ ਹੋਂਦ ਵਿੱਚ ਨਹੀਂ ਆਈ, ਪਰ ਫਿਰ ਵੀ ਇਸ ਦਾ ਜ਼ਿਕਰ ਬਹੁਤ ਜ਼ਰੂਰੀ ਹੈ। ਕਿਵੇਂ ਆਪਰੇਸ਼ਨ ਸਨਡਾਊਨ ਦੀ ਪੂਰੀ ਪਲੈਨਿੰਗ ਬਣਾਈ ਗਈ, ਕੀ ਕੀ ਤਿਆਰੀਆਂ ਸਰਕਾਰ ਵੱਲੋਂ ਕੀਤੀਆਂ ਗਈਆਂ ਤੇ ਕਿਹੜੇ-ਕਿਹੜੇ ਸਿੱਖ ਆਗੂਆਂ ਨੂੰ ਖਰੀਦਿਆ ਗਿਆ, ਇਸ ਸਭ ਬਾਰੇ ਤੁਹਾਡੇ ਨਾਲ ਅੱਜ ਦੀ ਇਸ ਵੀਡੀਓ ਵਿੱਚ ਚਰਚਾ ਕਰਾਂਗੇ, ਜਿਸ ਨੂੰ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਵੀ ਜ਼ਮੀਨ ਖਿਸਕ ਜਾਵੇਗੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਕਿਰਪਾ ਕਰਕੇ ਅਖੀਰ ਤੱਕ ਬਣੇ ਰਹੋ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਸ ਆਪਰੇਸ਼ਨ ਬਾਰੇ ਬਹੁਤ ਘੱਟ ਗੱਲਬਾਤ ਹੋਈ ਹੈ ਤੇ ਬਹੁਤ ਘੱਟ ਲੋਕ ਜਾਣਦੇ ਹਨ। ਸੋ ਆਓ ਹੁਣ ਅੱਜ ਦਾ ਇਹ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਸਮਾਂ ਚੱਲ ਰਿਹਾ ਸੀ ਜੂਨ ਉੱਨੀ ਸੌ ਚੁਰਾਸੀ ਤੋਂ ਪਹਿਲਾਂ ਦਾ, ਜਦੋਂ ਸ੍ਰੀ ਦਰਬਾਰ ਸਾਹਿਬ ਵਿੱਚ ਧਰਮਯੁੱਧ ਮੋਰਚਾ ਚੱਲ ਰਿਹਾ ਹੁੰਦਾ ਹੈ। ਬੇਸ਼ੱਕ ਇਹ ਧਰਮਯੁੱਧ ਮੋਰਚਾ ਅਕਾਲੀ ਦਲ ਨੇ ਆਪਣੀ ਹੈਸੀਅਤ ਤੇ ਸਿੱਖਾਂ ਵਿੱਚ ਆਪਣਾ ਰੁਤਬਾ ਕਾਇਮ ਰੱਖਣ ਲਈ ਸ਼ੁਰੂ ਕੀਤਾ ਸੀ, ਪਰ ਫਿਰ ਵੀ ਇਸ ਪੂਰੀ ਲਹਿਰ ਦੇ ਵਿੱਚੋਂ ਪੂਰੀ ਸਿੱਖ ਕੌਮ ਨੇ ਹੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਆਪਣਾ ਆਗੂ ਚੁਣ ਲਿਆ ਸੀ। ਸਰਕਾਰ ਵੀ ਇਸ ਗੱਲ ਤੋਂ ਭਲੀ ਭਾਂਤੀ ਜਾਣੂ ਸੀ ਕਿ ਇਹ ਧਰਮਯੁੱਧ ਮੋਰਚਾ ਅਕਾਲੀ ਦਲ ਤੇ ਦਬਾਅ ਪਾ ਕੇ ਜਾਂ ਫਿਰ ਉਹਨਾਂ ਨੂੰ ਕੋਈ ਲਾਲਚ ਦੇ ਕੇ ਖਤਮ ਕੀਤਾ ਜਾ ਸਕਦਾ ਹੈ, ਪਰ ਸੰਤਾਂ ਤੇ ਉਹਨਾਂ ਦਾ ਕੋਈ ਵੀ ਦਬਾਅ, ਕੋਈ ਵੀ ਲਾਲਚ ਜਾਂ ਫਿਰ ਕੋਈ ਵੀ ਧਮਕੀ ਕੰਮ ਨਹੀਂ ਆਵੇਗੀ। ਸੰਤ ਤਾਂ ਹੁਣ ਇੱਕ ਪਾਸੇ ਗੱਲ ਲਾ ਕੇ ਹੀ ਹਟਣਗੇ। ਉੱਪਰੋਂ ਸੰਤਾਂ ਵੱਲੋਂ ਹਰ ਰੋਜ਼ ਟੀਵੀ ਅਖਬਾਰਾਂ ਵਿੱਚ ਚੜ੍ਹਦੀ ਕਲਾ ਵਾਲੇ ਬਿਆਨ ਦਿੱਤੇ ਜਾ ਰਹੇ ਸਨ, ਜਿਸ ਕਰਕੇ ਅਕਾਲੀ ਆਗੂ ਹੁਣ ਬੜੀ ਵੱਡੀ ਕੁੜਿੱਕੀ ਵਿੱਚ ਫਸ ਚੁੱਕੇ ਸਨ। ਧਰਮਯੁੱਧ ਮੋਰਚਾ ਤੇ ਸੰਤਾਂ ਦੇ ਵੱਧ ਰਹੇ ਪ੍ਰਭਾਵ ਕਾਰਨ ਇੰਦਰਾ ਗਾਂਧੀ ਦੀ ਚਿੰਤਾ ਵੀ ਦਿਨੋ ਦਿਨ ਵੱਧ ਰਹੀ ਸੀ। ਇਸ ਗੱਲ ਦਾ ਜ਼ਿਕਰ ਖੁਫੀਆ ਏਜੰਸੀ ਰਾ ਦੇ ਮੁਖੀ ਬੀ ਰਮਨ ਵੱਲੋਂ ਲਿਖੀ ਗਈ ਕਿਤਾਬ ਦੀ ਕਾਊਬੁਆਇਜ਼ ਆਫ ਰਾ ਵਿੱਚ ਸਾਫ਼-ਸਾਫ਼ ਲਿਖਿਆ ਮਿਲਦਾ ਹੈ। ਇਸ ਕਿਤਾਬ ਵਿੱਚ ਇਹ ਵੀ ਜ਼ਿਕਰ ਮਿਲਦਾ ਹੈ ਕਿ ਜਦੋਂ ਗੱਲ ਇਸ ਹੱਦ ਤੱਕ ਪਹੁੰਚ ਜਾਂਦੀ ਹੈ ਤਾਂ ਪੰਜਾਬ ਦੇ ਬਹੁਤ ਸਾਰੇ ਆਗੂਆਂ ਦੀਆਂ ਦਿੱਲੀ ਵਿੱਚ ਰਾਜੀਵ ਗਾਂਧੀ ਦੇ ਨਾਲ ਗੁਪਤ ਮੀਟਿੰਗਾਂ ਕਰਵਾਈਆਂ ਗਈਆਂ। ਇਹ ਮੀਟਿੰਗ ਕੋਈ ਇੱਕ ਵਾਰ ਨਹੀਂ ਹੋਈ, ਕਈ ਕਈ ਵਾਰ ਹੋਈਆਂ। ਇਹਨਾਂ ਗੁਪਤ ਮੀਟਿੰਗਾਂ ਦਾ ਉਦੇਸ਼ ਸਿਰਫ ਤੇ ਸਿਰਫ ਇੱਕੋ ਸੀ ਕਿ ਸੰਤ ਭਿੰਡਰਾਂ ਵਾਲਿਆਂ ਨੂੰ ਦਰਬਾਰ ਸਾਹਿਬ ਚੋਂ ਬਾਹਰ ਕਿਵੇਂ ਕੱਢਿਆ ਜਾਵੇ ਤੇ ਧਰਮ ਯੁੱਧ ਮੋਰਚਾ ਕਿਵੇਂ ਖਤਮ ਕੀਤਾ ਜਾਵੇ। ਰਾਅ ਦੇ ਅਧਿਕਾਰੀ ਬੀ ਰਮਨ ਅਨੁਸਾਰ ਸਾਰੀਆਂ ਮੁਲਾਕਾਤਾਂ ਵਿੱਚੋਂ ਇੱਕੋ ਹੀ ਗੱਲ ਨਿਕਲ ਕੇ ਸਾਹਮਣੇ ਆਈ ਕਿ ਅਕਾਲੀ ਆਗੂ ਵੀ ਹੁਣ ਬੇਵੱਸ ਸਨ। ਸਿੱਖਾਂ ਨੇ ਸੰਤਾਂ ਨੂੰ ਆਪਣਾ ਆਗੂ ਚੁਣ ਲਿਆ ਸੀ। ਇਸ ਰਾਅ ਅਧਿਕਾਰੀ ਨੇ ਇੱਥੋਂ ਤੱਕ ਜ਼ਿਕਰ ਕੀਤਾ ਕਿ ਭਾਰਤੀ ਰਾਅ ਦੇ ਮੁਖੀ ਨੇ ਅਮਰੀਕਾ ਵਿੱਚ ਰਹਿ ਰਹੇ ਇੱਕ ਬਹੁਤ ਵੱਡੇ ਖਾਲਿਸਤਾਨੀ ਨਾਲ ਵੀ ਸੰਪਰਕ ਕੀਤਾ ਕਿ ਸੰਤਾਂ ਨੂੰ ਮਨਾਇਆ ਜਾ ਸਕੇ, ਪਰ ਉਦੋਂ ਵੀ ਕੋਈ ਗੱਲ ਸਿਰੇ ਨਾ ਚੜ੍ਹ ਸਕੀ। ਅਖੀਰ ਫਿਰ ਇੰਦਰਾ ਗਾਂਧੀ ਵੱਲੋਂ ਇੱਕ ਆਪਰੇਸ਼ਨ ਉਲੀਕਿਆ ਗਿਆ, ਜਿਸ ਦੇ ਤਹਿਤ ਸੰਤ ਭਿੰਡਰਾਂ ਵਾਲਿਆਂ ਨੂੰ ਗੁਰੂ ਨਾਨਕ ਨਿਵਾਸ ਦੀ ਛੱਤ ਤੋਂ ਹੀ ਕਮਾਂਡੋ ਭੇਜ ਕੇ ਜਾਂ ਤਾਂ ਅਗਵਾ ਕਰਕੇ ਬੰਦੀ ਬਣਾ ਲਿਆ ਜਾਵੇ ਜਾਂ ਫਿਰ ਉੱਥੇ ਹੀ ਕਤਲ ਕਰ ਦਿੱਤਾ ਜਾਵੇ, ਜਿਸ ਦੇ ਲਈ ਏਜੰਸੀਆਂ ਵੱਲੋਂ ਸਾਰੇ ਫੌਜੀ ਦਲਾਂ ਵਿੱਚੋਂ ਚੁਣ-ਚੁਣ ਕੇ ਥੋੜ੍ਹੀ ਗਿਣਤੀ ਵਿੱਚ ਕੁਝ ਹਾਈ ਟ੍ਰੇਨਡ ਕਮਾਂਡੋਆਂ ਦੀ ਚੋਣ ਕੀਤੀ ਗਈ। ਇਸ ਗਰੁੱਪ ਦਾ ਨਾਮ ਰੱਖਿਆ ਗਿਆ ਸਪੈਸ਼ਲ ਗਰੁੱਪ, ਭਾਵ ਐਸ ਜੀ ਕਮਾਂਡੋ, ਜਿਸ ਦਾ ਮੁੱਖ ਹੈੱਡਕੁਆਟਰ ਉੱਤਰ ਪ੍ਰਦੇਸ਼ ਦੇ ਸਰਸਾਵਾਂ ਵਿੱਚ ਬਣਾਇਆ ਗਿਆ। ਇੱਥੇ ਸਰਸਾਵਾਂ ਵਿੱਚ ਹੀ ਫੌਜ ਨੇ ਬਾਅਦ ਵਿੱਚ ਸ੍ਰੀ ਹਰਿਮੰਦਰ ਸਾਹਿਬ ਦਾ ਮਾਡਲ ਬਣਾ ਕੇ ਸਾਕਾ ਨੀਲੇ ਤਾਰੇ ਦੀਆਂ ਰਿਹਰਸਲਾਂ ਕੀਤੀਆਂ ਸਨ। ਇਹ ਸਾਰੇ ਐਸ ਜੀ ਕਮਾਂਡੋ ਰਾਓ ਦੇ ਰਾਹੀਂ ਸਿੱਧਾ ਪ੍ਰਧਾਨ ਮੰਤਰੀ ਨੂੰ ਹੀ ਰਿਪੋਰਟ ਕਰਦੇ ਸਨ। ਇਹ ਐਸ ਜੀ ਕਮਾਂਡੋ ਨੂੰ ਟ੍ਰੇਨਿੰਗ ਦੇਣ ਵਾਸਤੇ ਇਜ਼ਰਾਈਲ ਭੇਜਿਆ ਗਿਆ। ਇਹਨਾਂ ਕਮਾਂਡੋਆਂ ਨੂੰ ਟ੍ਰੇਨਿੰਗ ਦੇਣ ਲਈ ਉਸ ਵਕਤ ਇਜ਼ਰਾਈਲ ਦੀ ਖੁਫੀਆ ਏਜੰਸੀ ਮੋਸਾਦ ਦੀ ਮਦਦ ਲਈ ਗਈ। ਟ੍ਰੇਨਿੰਗ ਵੀ ਇਹਨਾਂ ਨੂੰ ਇਜ਼ਰਾਈਲ ਦੇ ਸਭ ਤੋਂ ਖੁਫੀਆ ਫੌਜੀ ਅੱਡੇ ਉੱਤੇ ਦਿੱਤੀ ਗਈ ਸੀ। ਐਸ ਜੀ ਕਮਾਂਡੋ ਨੂੰ ਟ੍ਰੇਨਿੰਗ ਦੇਣ ਵਾਲੇ ਮੋਸਾਦ ਦੇ ਖੁਫੀਆ ਅਧਿਕਾਰੀ ਵੀ ਕੋਈ ਆਮ ਨਹੀਂ ਸਨ। ਇਹ ਟ੍ਰੇਨਿੰਗ ਦੇਣ ਵਾਲੇ ਮੋਸਾਦ ਦੇ ਉਹ ਏਜੰਟ ਸਨ ਜਿਨ੍ਹਾਂ ਨੇ ਉੱਨੀ ਸੌ ਸਤੱਤਰ ਦੇ ਵਿੱਚ ਯੁਗਾਂਡਾ ਦੇ ਵਿੱਚ ਹਵਾਈ ਜਹਾਜ਼ ਹਾਈਜੈਕਿੰਗ ਨੂੰ ਰੋਕਣ ਵਾਸਤੇ ਇੱਕ ਬੜਾ ਸਫਲ ਆਪਰੇਸ਼ਨ ਕੀਤਾ ਸੀ। ਇਸੇ ਆਪਰੇਸ਼ਨ ਕਰਕੇ ਇਜ਼ਰਾਈਲ ਦੀ ਮੋਸਾਦ ਦੀ ਪੂਰੀ ਦੁਨੀਆ ਵਿੱਚ ਪ੍ਰਸ਼ੰਸਾ ਹੋਈ ਸੀ। ਇਜ਼ਰਾਈਲ ਦੇ ਉਹਨਾਂ ਅਧਿਕਾਰੀਆਂ ਨੇ ਐਸ ਜੀ ਕਮਾਂਡੋ ਨੂੰ ਟ੍ਰੇਨਿੰਗ ਦਿੱਤੀ ਸੀ ਸੰਤਾਂ ਨੂੰ ਅਗਵਾ ਜਾਂ ਫਿਰ ਕਤਲ ਕਰਨ ਵਾਸਤੇ। ਉਸ ਵਕਤ ਸਰਕਾਰ ਸਮਝ ਰਹੀ ਸੀ ਕਿ ਇਹ ਸਾਡਾ ਸਪੈਸ਼ਲ ਗਰੁੱਪ ਦੁਨੀਆ ਦਾ ਸਭ ਤੋਂ ਵਧੀਆ ਗਰੁੱਪ ਹੋਵੇਗਾ, ਜਿਸ ਵਿੱਚ ਢਾਈ ਸੌ ਦੇ ਕਰੀਬ ਕਮਾਂਡੋ ਸਨ। ਸਾਲ ਉੱਨੀ ਸੌ ਤਿਹੱਤਰ ਵਿੱਚ ਇਸ ਗਰੁੱਪ ਨੂੰ ਜ਼ਿੰਮੇਵਾਰੀ ਦਿੱਤੀ ਗਈ ਕਿ ਇਹਨਾਂ ਨੇ ਨਾਨਕ ਨਿਵਾਸ ਵਿੱਚੋਂ ਸੰਤਾਂ ਨੂੰ ਜਾਂ ਤਾਂ ਚੁੱਕ ਕੇ ਅਗਵਾ ਕਰਨਾ ਹੈ ਜਾਂ ਫਿਰ ਉੱਥੇ ਹੀ ਸਾਥੀਆਂ ਸਮੇਤ ਕਤਲ ਕਰ ਦੇਣਾ ਹੈ। ਇਸ ਗਰੁੱਪ ਵੱਲੋਂ ਫਿਰ ਆਪਣੇ ਹੈੱਡਕੁਆਟਰ ਉੱਤਰ ਪ੍ਰਦੇਸ਼ ਸਰਸਾਵਾਂ ਵਿੱਚ ਨਾਨਕ ਨਿਵਾਸ ਦਾ ਮਾਡਲ ਬਣਾ ਕੇ ਲੰਮਾ ਸਮਾਂ ਸੰਤ ਅਗਵਾ ਕਰਨ ਜਾਂ ਫਿਰ ਸਾਥੀਆਂ ਸਮੇਤ ਕਤਲ ਕਰਨ ਦੀਆਂ ਰਿਹਰਸਲਾਂ ਕੀਤੀਆਂ ਗਈਆਂ। ਢਾਈ ਸੌ ਕਮਾਂਡੋ ਵਿੱਚ ਸਿਰਫ ਵੀਹ ਕਮਾਂਡੋ ਚੁਣ ਕੇ ਕੱਢੇ ਗਏ, ਜਿਨ੍ਹਾਂ ਦਾ ਨਿਸ਼ਾਨਾ ਸੀ ਆਪਰੇਸ਼ਨ ਸਨ ਡਾਊਨ। ਜਿਸ ਵੇਲੇ ਉੱਨੀ ਸੌ ਇਕਿਆਸੀ ਵਿੱਚ ਇਹ ਕਮਾਂਡੋ ਹੋਂਦ ਵਿੱਚ ਆਏ ਤਾਂ ਉਦੋਂ ਇਹਨਾਂ ਦਾ ਨਾਮ ਰੱਖਿਆ ਗਿਆ ਸੀ ਸਨਰਾਈਜ਼, ਭਾਵ ਚੜ੍ਹਦਾ ਸੂਰਜ। ਤੇ ਹੁਣ ਉੱਨੀ ਸੌ ਤਿਰਾਸੀ ਵਿੱਚ ਜਦੋਂ ਸੰਤ ਜਰਨੈਲ ਸਿੰਘ ਦਾ ਸੂਰਜ ਡੁੱਬਣਾ ਸੀ, ਤਾਂ ਉਦੋਂ ਇਹਨਾਂ ਦਾ ਨਾਮ ਰੱਖਿਆ ਗਿਆ ਸਨ ਡਾਊਨ, ਭਾਵ ਡੁੱਬਦਾ ਸੂਰਜ। ਇਸ ਆਪਰੇਸ਼ਨ ਸਨ ਡਾਊਨ ਦਾ ਸਮਾਂ ਦਸੰਬਰ ਉੱਨੀ ਸੌ ਤਿਰਾਸੀ ਨਿਰਧਾਰਤ ਕੀਤਾ ਗਿਆ, ਜਿਸ ਦੀਆਂ ਤਿਆਰੀਆਂ ਇਜ਼ਰਾਈਲ ਤੋਂ ਬਾਅਦ ਸੱਤ ਅੱਠ ਮਹੀਨੇ ਸਰਸਾਵਾਂ ਵਿੱਚ ਵੀ ਹੁੰਦੀਆਂ ਰਹੀਆਂ। ਜਦੋਂ ਸਾਰੀਆਂ ਤਿਆਰੀਆਂ ਹੋ ਗਈਆਂ ਤੇ ਵੀਹ ਦੇ ਵੀਹ ਕਮਾਂਡੋ ਤਿਆਰ ਬਰ ਤਿਆਰ ਖੜ੍ਹੇ ਸਨ। ਫਿਰ ਵੀ ਗੱਲ ਇੱਥੇ ਨਹੀਂ ਰੁਕੀ। ਉਸ ਵਕਤ ਫਿਰ ਇੰਗਲੈਂਡ ਦੀ ਖੁਫੀਆ ਏਜੰਸੀ ਐਸ ਏ ਐਸ ਦਾ ਇੱਕ ਖਾਸ ਅਧਿਕਾਰੀ ਬੁਲਾਇਆ ਗਿਆ। ਇੰਗਲੈਂਡ ਦਾ ਇਹ ਅਧਿਕਾਰੀ ਵੀ ਕੋਈ ਆਮ ਬੰਦਾ ਨਹੀਂ ਸੀ। ਫਿਰ ਉਸ ਦੇ ਨਾਲ ਇਹ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ ਕਿ ਕੀ ਇਸ ਤਰੀਕੇ ਦੀ ਤਿਆਰੀ ਕਰਕੇ ਸੰਤ ਜਰਨੈਲ ਸਿੰਘ ਨੂੰ ਅਗਵਾ ਕੀਤਾ ਜਾ ਸਕਦਾ ਹੈ ਜਾਂ ਫਿਰ ਕਤਲ ਕੀਤਾ ਜਾ ਸਕਦਾ ਹੈ। ਸਾਰੀ ਤਿਆਰੀ ਵੇਖ ਕੇ ਉਸ ਇੰਗਲੈਂਡ ਦੇ ਅਧਿਕਾਰੀ ਨੇ ਵੀ ਹਾਂ ਵਿੱਚ ਸਿਰ ਹਿਲਾਇਆ ਕਿ ਹਾਂ, ਤੁਹਾਡੀ ਤਿਆਰੀ ਦੇ ਹਿਸਾਬ ਨਾਲ ਇਹ ਸੰਭਵ ਹੈ। ਇਸ ਆਪਰੇਸ਼ਨ ਨੂੰ ਹੁਣ ਹਰੀ ਝੰਡੀ ਮਿਲ ਚੁੱਕੀ ਸੀ। ਕੁਝ ਸੂਤਰਾਂ ਮੁਤਾਬਕ ਇਹ ਆਪਰੇਸ਼ਨ ਤੇਈ ਦਸੰਬਰ ਉੱਨੀ ਸੌ ਤਿਰਾਸੀ ਨੂੰ ਵਾਪਰਨਾ ਸੀ, ਜਿਸ ਦੇ ਲਈ ਬਹੁਤ ਖਾਸ ਐਮ ਆਈ ਫੋਰ ਹੈਲੀਕਾਪਟਰ ਮੰਗਵਾਏ ਗਏ। ਇਹਨਾਂ ਹੈਲੀਕਾਪਟਰਾਂ ਰਾਹੀਂ ਉਹ ਵੀਹ ਖਾਸ ਕਮਾਂਡੋਆਂ ਨੇ ਰੱਸੀਆਂ ਰਾਹੀਂ ਨਾਨਕ ਨਿਵਾਸ ਦੀ ਛੱਤ ਤੇ ਰਾਤ ਨੂੰ ਉਤਰਨਾ ਸੀ। ਇੱਕਦਮ ਹਮਲਾ ਕੀਤਾ ਜਾਣਾ ਸੀ। ਇਸ ਹਮਲੇ ਵਿੱਚ ਜਾਂ ਤਾਂ ਸੰਤ ਜਰਨੈਲ ਸਿੰਘ ਨੂੰ ਖਤਮ ਕਰ ਦਿੱਤਾ ਜਾਣਾ ਸੀ ਜਾਂ ਫਿਰ ਉਹਨਾਂ ਨੂੰ ਰੱਸੀਆਂ ਰਾਹੀਂ ਚੁੱਕ ਕੇ ਹੈਲੀਕਾਪਟਰਾਂ ਰਾਹੀਂ ਅਗਵਾ ਕਰਕੇ ਲਿਆਇਆ ਜਾਣਾ ਸੀ ਤੇ ਫਿਰ ਉਮਰ ਭਰ ਲਈ ਜੇਲ੍ਹ ਵਿੱਚ ਸੁੱਟ ਦਿੱਤਾ ਜਾਣਾ ਸੀ। ਸਰਕਾਰ ਵੱਲੋਂ ਭਾਰਤੀ ਅਖਬਾਰਾਂ ਵਿੱਚ ਇਹ ਆਪਰੇਸ਼ਨ ਸ਼ੁਰੂ ਕਰਨ ਤੋਂ ਪਹਿਲਾਂ ਇਹ ਬਿਆਨ ਦਵਾਏ ਗਏ ਕਿ ਨਾਨਕ ਨਿਵਾਸ ਅਤੇ ਤੇਜਾ ਸਿੰਘ ਸਮੁੰਦਰੀ ਹਾਲ ਵਰਗੀਆਂ ਇਮਾਰਤਾਂ ਜਾਂ ਫਿਰ ਦੀਵਾਨ ਮੰਜੀ ਹਾਲ, ਇਹ ਤਾਂ ਪ੍ਰਬੰਧਕੀ ਬਿਲਡਿੰਗਾਂ ਹਨ, ਇਹ ਦਰਬਾਰ ਸਾਹਿਬ ਜਿੰਨੀਆਂ ਪਵਿੱਤਰ ਨਹੀਂ ਹਨ, ਤਾਂ ਜੋ ਜਦੋਂ ਕਿਤੇ ਆਪਰੇਸ਼ਨ ਇਹ ਹੋਂਦ ਵਿੱਚ ਆਵੇ ਤਾਂ ਲੋਕ ਭੜਕ ਨਾ ਪੈਣ ਕਿ ਗੁਰੂ ਘਰਾਂ ਵਿੱਚ ਸਰਕਾਰ ਨੇ ਫੌਜ ਵਾੜ ਦਿੱਤੀ ਹੈ। ਪਰ ਦੂਜੇ ਪਾਸੇ ਸੰਤ ਜਰਨੈਲ ਸਿੰਘ ਤੇ ਉਹਨਾਂ ਦੇ ਖਾਸ ਸਾਥੀ ਜਨਰਲ ਸੁਬੇਗ ਸਿੰਘ ਨੇ ਜਦੋਂ ਇਹ ਖਬਰਾਂ ਅਖਬਾਰਾਂ ਵਿੱਚੋਂ ਪੜ੍ਹੀਆਂ ਤਾਂ ਉਹਨਾਂ ਨੂੰ ਇਹ ਗੁੱਝੇ ਆਪਰੇਸ਼ਨ ਦਾ ਅੰਦਾਜ਼ਾ ਲੱਗ ਗਿਆ ਸੀ ਕਿ ਜਿਹੜੀ ਗੱਲ ਅਖਬਾਰਾਂ ਵਿੱਚ ਆ ਰਹੀ ਹੈ ਤਾਂ ਸਰਕਾਰ ਵੱਲੋਂ ਕੋਈ ਨਾ ਕੋਈ ਐਸੀ ਤਿਆਰੀ ਚੱਲ ਰਹੀ ਹੈ ਕਿ ਜਿਹੜੀ ਕਾਰਵਾਈ ਨਾਨਕ ਨਿਵਾਸ ਵਿੱਚ ਹੋਵੇਗੀ ਤੇ ਲੋਕਾਂ ਵਿੱਚ ਰੋਹ ਨਾ ਭੜਕੇ, ਇਸ ਕਰਕੇ ਸਰਕਾਰ ਵੱਲੋਂ ਅਖਬਾਰਾਂ ਵਿੱਚ ਇਹ ਬਿਆਨ ਦਿੱਤੇ ਜਾ ਰਹੇ ਹਨ ਕਿ ਨਾਨਕ ਨਿਵਾਸ ਅਤੇ ਤੇਜਾ ਸਿੰਘ ਸਮੁੰਦਰੀ ਹਾਲ ਤਾਂ ਦਰਬਾਰ ਸਾਹਿਬ ਤੋਂ ਵੱਖਰੇ ਹਨ। ਉੱਧਰ ਵੀਹ ਕਮਾਂਡੋਆਂ ਨੂੰ ਕਾਲੇ ਰੰਗ ਦੀਆਂ ਵਰਦੀਆਂ, ਨਾਈਟ ਵਿਜ਼ਨ ਐਨਕਾਂ, ਬੁਲਟ ਪ੍ਰੂਫ ਜੈਕਟਾਂ ਅਤੇ ਆਧੁਨਿਕ ਬੰਦੂਕਾਂ ਦੇ ਦਿੱਤੀਆਂ ਗਈਆਂ। ਹੁਣ ਤਾਂ ਸਿਰਫ ਇਕੱਲੀ ਇੰਦਰਾ ਗਾਂਧੀ ਦੇ ਇਸ਼ਾਰੇ ਦੀ ਹੀ ਲੋੜ ਸੀ। ਤਾਂ ਅਚਾਨਕ ਇੰਦਰਾ ਗਾਂਧੀ ਵੱਲੋਂ ਇਹ ਐਕਸ਼ਨ ਕਰਨ ਤੋਂ ਨਾਂਹ ਕਰ ਦਿੱਤੀ ਜਾਂਦੀ ਹੈ। ਉਸ ਦੀ ਕੈਬਨਿਟ ਵੱਲੋਂ ਇਹ ਸਵਾਲ ਉਠਾਏ ਗਏ ਕਿ ਇਹ ਐਕਸ਼ਨ ਕਿਉਂ ਨਹੀਂ ਹੋ ਸਕਦਾ। ਇਸ ਆਪਰੇਸ਼ਨ ਤੇ ਇੰਨਾ ਲੰਮਾ ਸਮਾਂ ਖਰਾਬ ਕੀਤਾ ਗਿਆ, ਇੰਨਾ ਪੈਸਾ ਖਰਾਬ ਹੋਇਆ, ਫਿਰ ਹੁਣ ਇਸ ਨੂੰ ਕਿਉਂ ਨਾ ਕੀਤਾ ਜਾਵੇ? ਇਹਨਾਂ ਸਵਾਲਾਂ ਦੇ ਜਵਾਬ ਵਿੱਚ ਪ੍ਰਧਾਨ ਮੰਤਰੀ ਦਫ਼ਤਰ ਵੱਲੋਂ ਸਿਰਫ ਇੰਨਾ ਕਿਹਾ ਗਿਆ ਕਿ ਇਸ ਐਕਸ਼ਨ ਦੇ ਨਾਲ ਲੋਕਾਂ ਦਾ ਕਤਲੇਆਮ ਹੋਵੇਗਾ ਤੇ ਸ਼ਰਧਾਲੂ ਵੀ ਮਾਰੇ ਜਾਣਗੇ।
ਪਰ ਉੱਥੇ ਹੀ ਜੇ ਅਸੀਂ ਦੂਜੇ ਪਾਸੇ ਸਾਕਾ ਨੀਲਾ ਤਾਰਾ ਵੇਲੇ ਵੇਖੀਏ ਤਾਂ ਉਹ ਐਡਾ ਕਤਲੇਆਮ ਹੋਇਆ, ਕਿਸੇ ਨੂੰ ਬਖਸ਼ਿਆ ਨਹੀਂ ਗਿਆ। ਫਿਰ ਉਦੋਂ ਸਰਕਾਰ ਨੇ ਉਹ ਕਤਲੇਆਮ ਕਿਉਂ ਨਾ ਰੋਕਿਆ? ਸ਼ਾਇਦ ਹਕੂਮਤ ਇਹ ਚਾਹੁੰਦੀ ਸੀ ਕਿ ਹਮਲਾ ਕੀਤਾ ਹੀ ਦਰਬਾਰ ਸਾਹਿਬ ਤੇ ਜਾਵੇ ਤੇ ਸਿੱਖਾਂ ਦੀ ਸ਼ਰਧਾ ਤੇ ਸੱਟ ਮਾਰੀ ਜਾਵੇ। ਆਪਰੇਸ਼ਨ ਸਨ ਡਾਊਨ ਨੂੰ ਰੋਕਣ ਦੇ ਅਸਲੀਅਤ ਵਿੱਚ ਕਾਰਨ ਇਹ ਸਨ ਕਿ ਸ਼ਾਇਦ ਸਰਕਾਰ ਡਰ ਚੁੱਕੀ ਸੀ ਕਿ ਰਾਤ ਨੂੰ ਜਿਹੜੇ ਵੀਹ ਕਮਾਂਡੋ ਹੈਲੀਕਾਪਟਰਾਂ ਰਾਹੀਂ ਸੰਤਾਂ ਨੂੰ ਅਗਵਾ ਕਰਨ ਜਾਣਗੇ, ਜੇ ਕਿਤੇ ਅੱਗੋਂ ਸੰਤਾਂ ਨੇ ਇਹਨਾਂ ਕਮਾਂਡੋਆਂ ਨੂੰ ਅਗਵਾ ਕਰ ਲਿਆ ਜਾਂ ਫਿਰ ਮਾਰ ਦਿੱਤਾ ਤਾਂ ਅੰਤਰਰਾਸ਼ਟਰੀ ਪੱਧਰ ਤੇ ਸਾਡੀ ਕਿੱਡੀ ਬਦਨਾਮੀ ਹੋਵੇਗੀ ਕਿ ਜਿਸ ਫੋਰਸ ਨੂੰ ਇੰਨੇ ਪੈਸੇ ਖਰਚ ਕੇ ਦੁਨੀਆ ਦੇ ਚੋਟੀ ਦੇ ਅਧਿਕਾਰੀਆਂ ਕੋਲੋਂ ਸਿਖਲਾਈ ਦਵਾਈ ਹੋਵੇ, ਉਹ ਅੱਜ ਖੁਦ ਬੰਦੀ ਬਣ ਗਏ ਤੇ ਦੇਸ਼ ਦੇ ਪੱਲੇ ਕੀ ਰਹਿ ਜਾਵੇਗਾ। ਦੂਜੇ ਪਾਸੇ ਸੰਤਾਂ ਤੇ ਜਨਰਲ ਸੁਬੇਗ ਸਿੰਘ ਨੇ ਅਖਬਾਰਾਂ ਵਿੱਚ ਜਦੋਂ ਇਹ ਖਬਰਾਂ ਪੜ੍ਹੀਆਂ ਤਾਂ ਉਹਨਾਂ ਦੋਹਾਂ ਨੇ ਰਾਏ ਮਸ਼ਵਰਾ ਕਰਕੇ ਨਾਨਕ ਨਿਵਾਸ ਨੂੰ ਛੱਡ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਆਪਣੇ ਆਸਣ ਲਾ ਲਏ। ਸੋ ਇਹ ਸੀ ਆਪਰੇਸ਼ਨ ਸਨਡਾਊਨ ਦੀ ਅਸਲ ਕਹਾਣੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।